ਜਿਹੜੇ ਲੋਕ ਜਾਣਦੇ ਆ, ਇੱਕ ਸਰਕਾਰਾਂ ਕੱਚੀਆਂ ਹੁੰਦੀਆਂ ਤੇ ਇੱਕ ਸਰਕਾਰਾਂ ਪੱਕੀਆਂ। ਅਸੀਂ ਪੰਜ ਸਾਲ ਬਾਅਦ ਕੱਚੀਆਂ ਸਰਕਾਰਾਂ ਬਦਲ ਦਿੰਦੇ ਆ ਤੇ ਪੱਕੀਆਂ ਸਰਕਾਰਾਂ ਜਿਵੇਂ ਦੀਆਂ ਤਿਵੇਂ ਰਹਿੰਦੀਆਂ। ਜਿਵੇਂ ਇੱਕ ਪੁਲਿਸ ਅਧਿਕਾਰੀ ਦੱਸਦਾ ਸੀ ਕਿ ਕਿ ਸਾਨੂੰ ਐਸਐਸਪੀ ਨੇ ਸਰਕਾਰ ਬਦਲੀ ਤੇ ਇਕੱਠੇ ਹੋ ਕੇ ਕਿਹਾ, ਆਪਾਂ ਤਾਂ ਕਹਿੰਦਾ ਰੂਲ ਫੇਰਨਾ, ਚਾਹੇ ਕਾਂਗਰਸੀਆਂ ਦੇ ਫੇਰ ਲਓ ਤੇ ਚਾਹੇ ਮੁੜ ਕੇ ਅਕਾਲੀਆਂ ਦੇ ਦੋਨਾਂ ਦੇ ਫੇਰ ਲਓ, ਮਤਲਬ ਜਿਹਦੀ ਸਰਕਾਰ ਆ ਦੂਸਰਿਆਂ ਦੇ ਰੂਲ ਫੇਰਦੇ ਉਹ ਖੁਸ਼ ਹੋ ਜਾਂਦੇ ਆ ਕਿ ਸਾਡਾ ਜਿਹੜਾ ਵਿਦਰੋਹ ਸੀ ਇਹਨਾਂ ਨੇ ਸ਼ਾਂਤ ਕਰ ਦਿੱਤਾ। ਸੋ ਇਹਨਾਂ ਨੇ ਹੱਥ ਡਾਂਗ ਰਹਿਣੀ ਰਹਿਣੀ ਹੈ, ਸਰਕਾਰ ਜਿਹੜੀ ਮਰਜ਼ੀ ਬਦਲ ਕੇ ਦੇਖ ਲਓ। ਪੰਜਾਬ ਦਾ ਮਾਹੌਲ ਇਦਾਂ ਦਾ ਹੋ ਚੁੱਕਿਆ ਕਿ ਤੁਸੀਂ ਲੋਕ ਪਿੰਡਾਂ ਵਿੱਚ ਜਾ ਕੇ, ਇਹ ਵੀ ਗੱਲ ਮੈਂ ਕਹਿਣੀ ਜ਼ਰੂਰੀ ਸਮਝਦਾ ਕਿ ਅਸੀਂ ਸਵਾਰਥੀ ਹੋ ਚੁੱਕੇ ਹਾਂ। ਮੇਰੇ ਤੋਂ ਪਹਿਲਾਂ ਵੀਰ ਨਿਹਾਲ ਸਿੰਘ ਨੇ ਗੱਲ ਮੈਨੂੰ ਠੀਕ ਲੱਗੀ ਹੈ ਕਿ ਅਸੀਂ ਲੋਕ ਜਦੋਂ ਲੋੜ ਪੈਂਦੀ ਹੈ ਉਦੋਂ ਆਉਂਦੇ ਆ। ਉਹ ਕਹਿੰਦਾ ਕਿ ਮੇਰੇ ਪਿੰਡ ਦਾ ਵੀਹ ਹਜ਼ਾਰ ਏਕੜ ਹੈ, ਅਸੀਂ ਖੇਤੀ ਕਰਦੇ ਹਾਂ ਤੇ ਕਿਸਾਨ ਚਾਰ ਜਾਂ ਪੰਜ ਆਏ ਆ। ਕਾਰਨ ਇਹੀ ਹੈ ਕਿ ਅਸੀਂ ਸਵਾਰਥੀ ਹਾਂ। ਪਰ ਦੂਸਰੇ ਪਾਸੇ ਦੇਖੀਏ ਤਾਂ ਨਿਹਾਲ ਸਿੰਘ ਨੂੰ ਦਸਾਂ ਪਿੰਡਾਂ ਦੇ, ਵੀਹਾਂ ਪਿੰਡਾਂ ਦੇ ਲੋਕ ਜਾਣਦੇ ਆ। ਜਿਵੇਂ ਜਿਵੇਂ ਕੰਮ ਕਰੂਗਾ ਜ਼ਿਲ੍ਹੇ ਪੱਧਰ ਤੇ ਲੋਕ, ਸੂਬੇ ਪੱਧਰ ਤੇ ਲੋਕ ਜਾਣਨਾ ਸ਼ੁਰੂ ਕਰਨਗੇ। ਪਰ ਉਹ ਜਿਹੜੇ ਮੇਰੀ ਨਜ਼ਰ ਵਿੱਚ ਵੀ ਗੁਆਂਢ ਪਿੰਡ ਹੈ, ਚਾਰ ਛੇ ਸੌ ਖੇਤ ਏਕੜ ਤੇ ਖੇਤੀ ਕਰਦੇ ਆ ਤੇ ਉਹਨਾਂ ਨੂੰ ਜਾਣਦਾ ਕੋਈ ਨਹੀਂ। ਮਰਨਾ ਉਹਨਾਂ ਨੇ ਵੀ ਹੈ, ਮਰਨਾ ਅਸੀਂ ਵੀ ਹੈ। ਅਸੀਂ ਕੁਝ ਲੈ ਕੇ ਜਾਣਾ, ਅਸੀਂ ਲੋਕਾਂ ਦਾ ਜਸ ਲੈ ਕੇ ਜਾਣਾ ਤੇ ਉਹਨਾਂ ਨੇ ਲੋਕਾਂ ਦੀਆਂ ਲਾਹਨਤਾਂ ਲੈ ਕੇ ਜਾਣਾ। ਸੋ ਕਈ ਵਾਰ ਬੁਢੇਪੇ ਦੇ ਵਿੱਚ ਏਡੇ ਵੱਡੇ ਧਨਾਢ ਬੰਦੇ ਹੋਣ ਦੇ ਬਾਵਜੂਦ ਵੀ ਉਹਨਾਂ ਨੂੰ ਕੋਈ ਸਾਂਭਣ ਵਾਲਾ ਨਹੀਂ ਹੁੰਦਾ। ਇਹ ਬਹੁਤ ਸਾਰੀਆਂ ਸਮਾਜ ਵਿੱਚ ਉਦਾਹਰਨਾਂ ਮਿਲਦੀਆਂ। ਪਰ ਜਦੋਂ ਅਸੀਂ ਲੋਕ ਲਹਿਰਾਂ ਪੜ੍ਹਦੇ ਹਾਂ, ਆਜ਼ਾਦੀ ਦੀ ਗੱਲ ਕਰ ਲਓ ਤਾਂ ਬਹੁਤ ਸਾਰੇ ਦੇਸ਼ ਭਗਤਾਂ ਦੇ ਜਿਹੜੇ ਆ ਜਾਇਦਾਦਾਂ, ਜ਼ਮੀਨਾਂ ਜ਼ਬਤ ਹੋਈਆਂ, ਘਰ ਜ਼ਬਤ ਹੋਏ, ਦੇਸ਼ ਨਿਕਾਲੇ ਹੋਏ, ਕਾਲੇ ਪਾਣੀਆਂ ਦੀ ਸਜ਼ਾ ਹੋਈ। ਬਾਬਾ ਸੋਹਣ ਸਿੰਘ ਭਕਨਾ ਜਿਹਨਾਂ ਨੂੰ ਅੰਗਰੇਜ਼ ਵੀ ਸਜ਼ਾ ਦਿੰਦਾ ਰਿਹਾ, ਇਹਨਾਂ ਨੂੰ ਸਾਡਾ ਕਾਲਾ ਜਿਹੜਾ ਆ ਸੱਤਾ ਤੇ ਬੈਠਾ ਬਾਅਦ ਵਿੱਚ ਨਹਿਰੂ ਵੀ ਸਜ਼ਾ ਦਿੰਦਾ ਰਿਹਾ। ਉਹ ਲਾਸਟ ਤੱਕ ਉਹ ਸਰਕਾਰਾਂ ਬਦਲਦੀਆਂ ਤੱਕ ਉਹ ਜੇਲ੍ਹਾਂ ਦੇ ਵਿੱਚ ਜਾਂਦਾ ਰਿਹਾ। ਉਸ ਤੋਂ ਸਿੱਧ ਹੁੰਦਾ ਹੈ ਕਿ ਸਰਕਾਰ ਬਦਲਣ ਦੇ ਨਾਲ ਕਦੇ ਬਦਲਾਅ ਨਹੀਂ ਆਉਂਦੇ। ਠੀਕ ਹੀ ਕਿਸੇ ਵਿਦਵਾਨ ਨੇ ਕਿਹਾ ਸੀ, ਜੇ ਵੋਟ ਨਾਲ ਤੁਸੀਂ ਸਿਸਟਮ ਬਦਲ ਸਕਦੇ ਹੁੰਦੇ ਤਾਂ ਉਹਨਾਂ ਨੇ ਵੋਟ ਦਾ ਅਧਿਕਾਰ ਹੀ ਨਹੀਂ ਦੇਣਾ। ਤੇ ਬਿਲਕੁਲ ਪੈਸਾ ਦੇ ਕੇ ਜਦੋਂ ਅਸੀਂ ਕਿਸੇ ਦੀ ਵੋਟ ਦਾ ਅਧਿਕਾਰ ਲਾਲਚ ਦੇ ਕੇ ਖੋਹਣੇ ਆ ਤੇ ਇਹ ਸਿੱਧਾ ਸਮਝ ਆਉਂਦਾ ਕਿ ਵੋਟ ਦੇ ਨਾਲ ਕੁਝ ਨਹੀਂ ਹੁੰਦਾ, ਵੋਟ ਉਹਨਾਂ ਮੁਤਾਬਕ ਪਾਈ ਜਾਂਦੀ ਹੈ। ਤੇ ਸਾਡੇ ਨਾਲ ਇੱਕ ਮੁਲਾਜ਼ਮ ਨੇ ਦੁੱਖ ਸਾਂਝਾ ਕੀਤਾ ਸੀ।
ਉਹਨਾਂ ਦੁੱਖ ਸਾਂਝਾ ਕੀਤਾ ਸੀ। ਮੈਨੂੰ ਲੱਗਦਾ ਉਹਨਾਂ ਦੇ ਮਾਤਾ ਜੀ ਵੀ ਆਏ ਆ। ਤੁਸੀਂ ਠੀਕ ਜਗ੍ਹਾ ਤੇ ਇੱਧਰ ਬੈਠ ਜਾਓ ਜੀ। ਅਸੀਂ ਜਥੇਬੰਦੀ ਵੱਲੋਂ ਉਹਨਾਂ ਨੂੰ ਭਰੋਸਾ ਦਿਵਾਉਂਦੇ ਹਾਂ ਕਿ ਜਿੱਥੇ ਜਥੇਬੰਦੀ ਦੀ ਲੋੜ ਹੈ, ਕਿਹੜੇ ਪੇਪਰਾਂ ਤੇ ਸਾਡੇ ਤੋਂ ਸਾਈਨ ਕਰਵਾਉਣੇ ਆ ਤੇ ਕਿਹੜੇ ਅਫਸਰ ਦਾ ਘਰ ਘੇਰਨਾ ਜਾਂ ਦਫ਼ਤਰ ਘੇਰਨਾ। ਅਸੀਂ ਲੜਾਈ ਵਿੱਢਣ ਤੋਂ ਪਹਿਲਾਂ, ਲੜਾਈਆਂ ਵਿੱਢਣੀਆਂ ਬਹੁਤ ਸੌਖੀਆਂ। ਮੈਂ ਅੱਜ ਵੀ ਗੱਲ ਕਰਨਾ ਕਿ ਅਸੀਂ ਇੱਥੇ ਆ ਕੇ ਸੌ ਪੰਜਾਹ ਬੰਦਾ ਬੈਠ ਗਏ ਆ, ਅੰਜਾਮ ਕੀ ਹੋਊਗਾ? ਅੰਜਾਮ ਇਹ ਆ ਕਿ ਅਸੀਂ ਸੌ ਆ ਸੌ ਦੇ ਨਾਲ ਅਸੀਂ ਲੜਾਈ ਨੂੰ ਅੱਧ ਵਿਚਾਲੇ ਨਹੀਂ ਛੱਡਣਾ ਤੇ ਨਾ ਸਾਡੇ ਸੁਭਾਅ ਅੰਦਰ ਹੈ ਤੇ ਨਾ ਜਥੇਬੰਦਕ ਢਾਂਚੇ ਦੇ ਸੁਭਾਅ ਅੰਦਰ ਹੈ। ਅਸੀਂ ਇੱਥੋਂ ਕੁਝ ਫੈਸਲਾ ਆਗੂਆਂ ਦੇ ਵਿੱਚ ਬੈਠ ਕੇ ਇੱਕ ਫੈਸਲਾ ਕਰਾਂਗੇ, ਇੱਕ ਨਿੱਗਰ ਫੈਸਲਾ ਕਰਾਂਗੇ ਕਿ ਅਸੀਂ ਇਹਨਾਂ ਦੇ ਟਰਾਂਸਫਾਰਮਰਾਂ ਦੇ ਸੁੱਚ ਕੱਟਣੇ ਆ ਅਗਲੇ ਪ੍ਰੋਗਰਾਮ ਦੇ ਵਿੱਚ ਜਾਂ ਸੜਕਾਂ ਰੋਕਣੀਆਂ। ਅਸੀਂ ਸੀਆਈਡੀ ਨੂੰ ਦੱਸਣਾ ਚਾਹੁੰਦੇ ਹਾਂ ਕਿ ਅਸੀਂ ਲਾਈਟ ਲੈਣ ਵਾਸਤੇ ਜਿਹੜੀਆਂ ਫਸਲਾਂ ਪੈਦਾ ਕਰਦੇ ਹੋ ਭਾਰਤ ਭਰ ਦੇ ਲੋਕ, ਉਹ ਅੰਨ ਖਾਂਦੇ ਜਿਹੜੇ ਗੈਰ ਕਿਸਾਨ ਵੀ ਹੈ, ਪਰ ਕਿਸਾਨ ਸੜਕਾਂ ਤੇ ਆ ਕੇ ਦਫ਼ਤਰਾਂ ਦੇ ਮੂਹਰੇ ਧਰਨੇ ਦੇ ਕੇ ਆਪਣੀਆਂ ਮੰਗਾਂ ਮਨਵਾਉਂਦਾ ਹੈ। ਅੱਜ ਲਾਈਟ ਨਹੀਂ ਆਉਂਦੀ ਤੇ ਕੱਲ ਨੂੰ ਉਹ ਫਸਲ ਤਬਾਹ ਹੁੰਦੀ ਹੈ, ਉਹਦਾ ਵਾਲੀ ਵਾਰਸ ਕੌਣ ਹੈ? ਫਿਰ ਹੰਝੂ ਵਹਾਏ ਜਾਂਦੇ ਆ ਜਿਹੜੀਆਂ ਸੱਤਾ ਤੋਂ ਬਾਹਰ ਪਾਰਟੀਆਂ ਹੁੰਦੀਆਂ, ਪਰ ਜਦੋਂ ਉਹ ਸੱਤਾ 'ਚ ਆਉਂਦੀਆਂ ਤੇ ਉਹ ਵੀ ਕਿਸਾਨਾਂ ਦੇ ਨਾਲ ਉਸੇ ਤਰ੍ਹਾਂ ਦਾ ਵਰਤਾਅ ਕਰਦੀਆਂ। ਅਸੀਂ ਕਈ ਵਾਰੀ ਅੰਦਰ ਝਰੋਖੇ ਵਿੱਚ ਨਜ਼ਰ ਮਾਰੀਦੀ ਹੈ ਕਿ ਸਾਡੇ ਤੇ ਜਿਹੜੇ ਇਲਜ਼ਾਮ ਲੱਗਦੇ ਤੇ ਠੀਕ ਤੇ ਨਹੀਂ, ਪਰ ਉਹ ਵਿਚਾਰ ਚਰਚਾ ਤੋਂ ਬਾਅਦ ਲੱਗਦਾ ਕਿ ਉਹ ਜਿਹੜੇ ਸਾਡੇ ਤੇ ਇਲਜ਼ਾਮ ਲੱਗਦੇ ਆ ਉਹ ਲਾਏ ਜਾ ਰਹੇ ਆ ਸਾਡੇ ਵੱਲੋਂ, ਸਾਡੇ ਵਿੱਚੋਂ ਕੁਝ ਆਪਣੇ ਬੰਦੇ ਖਰੀਦ ਕੇ ਜਾਂ ਸਾਡੇ ਦੂਸਰੇ ਭਾਈਚਾਰੇ ਦੇ ਬੰਦੇ ਖਰੀਦ ਕੇ। ਉਹ ਸਾਡੀ ਲੋਕ ਲਹਿਰ ਜਿਹੜੀ ਆ, ਅੱਜ ਸੰਯੁਕਤ ਮੋਰਚਾ ਇੱਕ ਵੱਡਾ ਆਪੋਜੀਸ਼ਨ ਦਾ ਰੋਲ ਅਦਾ ਕਰ ਰਿਹਾ ਹੈ। ਕੁਝ ਬੰਦੇ ਆਖਦੇ ਸੀ ਕਿ ਪੰਜਾਹ ਪੰਜਾਹ ਸਾਲ ਤੋਂ ਲੋਕ ਲੜ ਰਹੇ ਆ ਤੇ ਬਦਲਾਅ ਕੀ ਹੈ? ਮੈਂ ਕਿਹਾ ਬਹੁਤ ਸਾਰੇ ਬਦਲਾਅ ਹੈ ਜਿਹੜੇ ਦੱਸੇ ਜਾ ਸਕਦੇ ਆ, ਪਰ ਸਭ ਤੋਂ ਵੱਡਾ ਬਦਲਾਅ ਇਹ ਹੈ ਕਿ ਜਦੋਂ ਕੌਮੀ ਨੀਤੀ ਖਰੜਾ ਪਿਛਲੇ ਛੇ ਮਹੀਨੇ ਬਾਅਦ ਪਹਿਲਾਂ ਮੋਦੀ ਸਟੇਟਾਂ ਨੂੰ ਭੇਜਦਾ ਕਿ ਇਹਨੂੰ ਲਾਗੂ ਕੀਤਾ ਜਾਵੇ, ਉਹ ਕੌਮੀ ਨੀਤੀ ਖਰੜਾ ਜਿਹੜਾ ਕਾਲੇ ਕਾਨੂੰਨਾਂ ਦਾ ਬਿਲਕੁਲ ਉਸੇ ਤਰ੍ਹਾਂ ਦਾ ਰੂਪ ਹੈ, ਤੇ ਅਸੀਂ ਵਿਰੋਧ ਕੀਤਾ, ਸੰਯੁਕਤ ਮੋਰਚੇ ਨੇ ਵਿਰੋਧ ਕੀਤਾ ਤੇ ਉਹ ਕੌਮੀ ਨੀਤੀ ਖਰੜਾ ਪਹਿਲਾਂ ਤੇ ਬਿਆਨ ਦਿੱਤੇ। ਜਦੋਂ ਅਸੀਂ ਧਰਨੇ ਪ੍ਰਦਰਸ਼ਨਾਂ ਤੇ ਉਤਰੇ ਤਾਂ ਉਹ ਇਹਨਾਂ ਨੂੰ ਵਿਧਾਨ ਸਭਾ ਦੇ ਵਿੱਚ ਕੈਂਸਲ ਕਰਨਾ ਪਿਆ, ਰੱਦ ਕਰਨਾ ਪਿਆ। ਇਹ ਕੋਈ ਪ੍ਰਾਪਤੀ ਨਹੀਂ ਹੈ। ਜਿਹੜੇ ਲੋਕ ਮੀਡੀਆ ਦੀਆਂ, ਜਿਹੜਾ ਮੀਡੀਆ ਸਰਕਾਰ ਦੇ ਇਸ਼ਾਰਿਆਂ ਤੇ ਚੱਲਦਾ, ਉਹਦੀਆਂ ਖਬਰਾਂ ਸੁਣਦੇ ਆ, ਤੇ ਗੁੰਮਰਾਹ ਹੋ ਜਾਂਦੇ ਆ। ਉਹਨਾਂ ਨੂੰ ਐਂ ਲੱਗਣ ਲੱਗ ਜਾਂਦਾ ਕਿ ਕਿਸਾਨ ਵਿਹਲੇ ਆ, ਇਹ ਸੜਕਾਂ ਤੇ ਬੈਠਦੇ ਆ। ਜਿਹੜੇ ਤੁਸੀਂ ਲੋਕ ਤੁਰੇ ਹੋ, ਤੁਸੀਂ ਬਿਲਕੁਲ ਇਹ ਦਰਦ ਨੂੰ ਸਮਝਦੇ ਹੋ, ਪਰ ਤੁਸੀਂ ਚੁੱਪ ਕਰਕੇ ਇਕੱਲੇ ਲੜੀ ਜਾਣਾ, ਦੂਸਰੇ ਨੂੰ ਦੱਸਣਾ ਤੱਕ ਨਾ, ਜਾਂ ਸਾਡੀ ਜਥੇਬੰਦੀ ਢਾਂਚੇ ਦੇ ਵਿੱਚ ਰਹਿ ਕੇ ਵੀ ਸਮਝ ਨਾ ਬਣਨੀ, ਇਹ ਬਹੁਤ ਤਰਾਸਦੀ ਹੈ ਕਿ ਅਸੀਂ ਧਰਨਿਆਂ ਪ੍ਰਦਰਸ਼ਨਾਂ ਵਿੱਚ ਜ਼ੋਰ ਲਾਇਆ ਕਿਤੇ ਆ ਤਾਂ ਜਾਂਦੇ ਹਾਂ, ਪਰ ਜਥੇਬੰਦਕ ਢਾਂਚੇ ਅਨੁਸਾਰ ਕੰਮ ਕਰਨ ਦੀ ਜਿਹੜੀ ਸਾਡੇ ਅੰਦਰ ਰੁਚੀ ਨਹੀਂ ਹੈ। ਅਸੀਂ ਕੇਵਲ ਮੇਰੇ ਕਹੇ ਤੇ ਦਸ ਆ ਜਾਣਗੇ, ਦਸ ਤੁਹਾਡੇ ਕਹੇ ਤੇ ਆ ਜਾਣਗੇ, ਚਾਰ ਉਹਦੇ ਕਹੇ ਤੇ ਆ ਜਾਣਗੇ, ਪਰ ਜਿਹੜੀ ਸਮਝ ਬਣਾ ਕੇ ਚੱਲਣਾ ਕਿ ਕਾਰਪੋਰੇਟਾਂ ਦਾ ਜਿਹੜਾ ਸਾਡੇ ਤੇ ਦਿਨ ਬੇ ਦਿਨ ਪਕੜ ਵੱਧਦੀ ਜਾ ਰਹੀ ਹੈ, ਸਾਡੇ ਬੀਜ ਆ ਜਿਹੜੇ ਆ ਉਹ ਸਾਰੇ ਦੇ ਸਾਰੇ ਹਾਈਬ੍ਰਿਡ ਹੁੰਦੇ ਜਾ ਰਹੇ ਆ। ਮੈਂ ਕਹਿੰਦਾ ਹਿਮਾਚਲ ਵਾਲੀ ਮੱਕੀ ਨਾ ਹੋਵੇ, ਜਿਹੜੇ ਲੋਕ ਥੋੜਾ ਬਹੁਤਾ ਦੇਸੀ ਮੱਕੀ ਦੀ ਰੋਟੀ ਖਾ ਲੈਂਦੇ ਆ, ਉਹ ਵੀ ਨਹੀਂ ਸਾਡੇ ਕੋਲ ਰਹਿਣੀ, ਅਸੀਂ ਤਾਂ ਗਵਾ ਲਈ ਆ। ਸੋ ਸਹੀ ਗਵਾਈ ਨਹੀਂ ਹੈ ਕਿ ਸਾਡੀ ਮਜਬੂਰੀ ਬਣਾ ਦਿੱਤੀ ਹੈ। ਬਹੁਤੇ ਕਿਸਾਨ ਜਿਹੜੇ ਆ ਉਹ ਮਹਿੰਦਰਾ ਕੰਪਨੀ ਦੇ ਜਾਂ ਹੋਰ ਕੰਪਨੀਆਂ ਦੇ ਬੀਜ ਆਲੂ ਲਾ ਰਹੇ ਆ, ਉਹਦੇ ਵਿੱਚ ਵੀ ਲਾਲਚ ਹੈ। ਅੱਜ ਤਾਂ ਲੱਗਦਾ ਹੈ ਕਿ ਅਸੀਂ ਦੂਸਰੇ ਨਾਲੋਂ ਵੱਧ ਕਮਾਈ ਕਰੀ ਜਾਂਦੇ ਤੇ ਸਾਡਾ ਰਿਸਕ ਘਟੀ ਜਾਂਦਾ ਹੈ, ਪਰ ਇਹ ਜਿਹੜਾ ਸਿਲਸਿਲਾ ਬਹੁਤੀ ਦੇਰ ਨਹੀਂ ਚੱਲਣਾ। ਤੇ ਇੱਕ ਇਹ ਆ ਕਿ ਸਾਡੇ 'ਚ ਜਿਹੜੇ ਵੱਡੇ ਕਿਸਾਨ ਹੈ, ਜਿਹੜੇ ਕਾਰਪੋਰੇਟਾਂ ਦਾ ਲਗਭਗ ਅੱਧਾ ਰੂਪ ਹੈਗੇ ਆ, ਉਹ ਕਿਤੇ ਨਾ ਕਿਤੇ ਸਾਡਾ ਵਿਰੋਧ ਕਰਦੇ ਆ। ਉਹਨਾਂ ਦੇ ਵਿਰੋਧ ਕਰਨ ਦਾ ਮਤਲਬ ਇਹ ਆ ਕਿ ਇਹ ਜਿਹੜਾ ਛੋਟਾ ਕਿਸਾਨ ਹੈ ਕਾਰਪੋਰੇਟਾਂ ਦੇ ਅੱਗੇ ਖੜਾ ਹੈ, ਜਿਹੜੀਆਂ ਕੰਪਨੀਆਂ ਉਹਨਾਂ ਦੇ ਘਰਾਂ ਵਿੱਚ ਖੁਦ ਬੀਜ ਦੇ ਕੇ ਜਾਂਦੀਆਂ, ਖੁਦ ਉਹਨਾਂ ਨੂੰ ਸੈਂਪਲ ਦੇ ਕੇ ਜਾਂਦੀਆਂ, ਔਰ ਉਹਨਾਂ ਨੂੰ ਟਰੈਕਟਰ ਵਾਲੀਆਂ ਕੰਪਨੀਆਂ ਪੰਜਾਂ ਸੱਤਾਂ ਟਰੈਕਟਰਾਂ ਬਦਲੇ ਟਰੈਕਟਰ ਵੀ ਫ੍ਰੀ ਦੇ ਜਾਂਦੀਆਂ। ਬਹੁਤ ਸਾਰੇ ਲੋਕ ਹੈਗੇ ਆ, ਉਹ ਸਾਡਾ ਅੰਦਰ ਖਾਤੇ ਕਿਤੇ ਨਾ ਕਿਤੇ ਵਿਰੋਧ ਕਰਦੇ ਆ, ਪਰ ਡਰਦੇ ਆ ਵੀ ਇਹਨਾਂ ਦਾ ਸਿੱਧਾ ਵਿਰੋਧ ਕਰਾਂਗੇ, ਇਹ ਸਾਡਾ ਇਹ ਜਿਹੜੇ ਧਰਨੇ ਪ੍ਰਦਰਸ਼ਨ ਵਿੱਚ ਸਾਡਾ ਨਾਂ ਲੈਣਗੇ। ਸੋ ਇਹੋ ਜਿਹੇ ਜਿਹੜੇ ਕਿਸਾਨ ਆ ਉਹ ਤੁਹਾਡੇ ਵਿਰੁੱਧ ਉਹ ਹੀ ਠਾਲੇ ਜਾਂਦੇ ਆ, ਕਿਉਂਕਿ ਉਹਨਾਂ ਦਾ ਜਿਹੜਾ ਅਸਰ ਰਸੂਖ ਵੱਧ ਲੋਕਾਂ ਤੇ ਆ। ਉਹ ਕਿਤੇ ਨਾ ਕਿਤੇ ਸਿਆਸੀ ਪਾਰਟੀਆਂ ਦੇ ਅੰਦਰ ਵੀ ਕਾਫੀ ਕਾਬਜ਼ ਹੈ, ਉਹਨਾਂ ਦੇ ਨਾਲ ਬਹੁਤ ਸਾਰੇ ਲੋਕ ਜੁੜੇ ਆ, ਉਹ ਰਈਸ ਆ, ਉਹ ਅਮੀਰ ਹੈ, ਉਹਨਾਂ ਦੀ ਕਹੀ ਹੋਈ ਗੱਲ ਬਹੁਤ ਸਾਰੇ ਲੋਕਾਂ ਤੱਕ ਜਲਦ ਚਲੀ ਜਾਂਦੀ ਹੈ। ਉਹ ਸਾਡੇ ਖਿਲਾਫ ਖੜਾ ਹੈ। ਕਾਰਨ ਇਹ ਹੈ ਕਿ ਕਿਸਾਨੀ ਦਾ ਜਿਹੜਾ ਅਜੇ ਤੱਕ ਕੁਝ ਬਣ ਨਹੀਂ ਰਿਹਾ, ਉਹ ਸਾਡਾ ਆਪਣਾ ਜਿਹੜਾ ਕਿਸਾਨ ਆ, ਉਹ ਜਿਹੜਾ ਸਾਨੂੰ ਲੱਗਦਾ ਆਪਣਾ ਆ, ਪਰ ਉਹ ਕਾਰਪੋਰੇਟਾਂ ਦਾ ਅੱਧਾ ਹਿੱਸਾ ਬਣ ਚੁੱਕਾ, ਉਹ ਸਾਡੇ ਖਿਲਾਫ ਖੜਾ ਹੈ। ਸਾਨੂੰ ਇਸ ਚੀਜ਼ਾਂ ਨੂੰ ਸੋਚਣ ਦੀ ਲੋੜ ਹੈ ਕਿ ਸਾਨੂੰ ਜਿਹੜਾ ਛੋਟਾ ਜ਼ਿਮੀਂਦਾਰ ਆ, ਛੋਟੀ ਦੁਕਾਨਦਾਰੀ ਆ, ਛੋਟਾ ਵਪਾਰੀ ਆ, ਔਰ ਉਹ ਸੰਭਾਲਣੇ ਬਹੁਤ ਜ਼ਰੂਰੀ ਆ, ਸਮੇਂ ਦੀ ਲੋੜ ਹੈ। ਆਪਾਂ ਨੂੰ ਕਈ ਵਾਰੀ ਬਹੁਤ ਦੂਰ ਤੱਕ ਨਜ਼ਰ ਸਾਡੀ ਨਹੀਂ ਜਾਂਦੀ, ਪਰ ਸਾਡੀ ਇਸ ਨਜ਼ਰ ਨੂੰ ਬਹੁਤ ਦੂਰ ਤੱਕ ਲਿਜਾਣ ਦੀ ਲੋੜ ਆ ਕਿ ਸਾਡਾ ਪਾਣੀ ਜਿਹੜਾ ਉਹ ਕਿਵੇਂ ਬਚਾਇਆ ਜਾ ਸਕਦਾ। ਪਾਣੀ ਨਾ ਰਿਹਾ ਤੇ ਇਹ ਵੱਡੇ ਲੋਕ ਜਿਹੜੇ ਹਜ਼ਾਰ ਹਜ਼ਾਰ ਫੁੱਟ ਤੋਂ, ਦੋ ਦੋ ਹਜ਼ਾਰ ਫੁੱਟ ਤੋਂ ਬੋਰ ਕਰਾ ਕੇ ਪਾਣੀ ਕੱਢ ਸਕਦੇ ਆ, ਉਹ ਲੋਕ ਇੱਥੇ ਕਾਬਜ਼ ਹੋਣਗੇ, ਉਹ ਅੰਬਾਨੀਆਂ ਦੀਆਂ ਕਾਪੀਆਂ ਹੋਣਗੀਆਂ।
ਉਹ ਲੋਕ ਇੱਥੇ ਆ ਜਾਣਗੇ ਜਿਹੜੇ ਅੱਜ ਦੋ ਚਾਰ ਸੌ ਕਿੱਲਾ ਖੇਤੀ ਕਰਦੇ, ਉਹ ਸਾਡੇ ਨਾਲ ਡਿਫਰੈਂਸ ਬਣਾਈ ਬੈਠੇ ਆ ਕਿ ਇਹ ਤਾਂ ਪਿੱਛੇ ਜਿਹੇ ਦੀ ਗੱਲ ਆ ਕਿ ਇੱਕ ਆਗੂ ਸੀ, ਉਹ ਅਕਾਲੀ ਦਲ ਦਾ ਬਹੁਤ ਮੇਨ ਆਗੂ ਰਿਹਾ। ਕੋਈ ਗੱਲ ਹੋਈ ਤੇ ਮੈਂ ਉਹ ਕਹਿੰਦਾ ਫੈਸਲਾ ਡੀਐਸਪੀ ਦੇ ਅੰਦਰ ਜਾ ਕੇ ਕਰਨਾ। ਮੈਂ ਕਿਹਾ ਇਹ ਲੋਕ ਕਿਉਂ ਸੱਦੇ ਆ ਜੇ ਅੰਦਰ ਜਾ ਕੇ ਫੈਸਲਾ ਕਰਨਾ? ਇਸ ਤਰ੍ਹਾਂ ਦਾ ਕੋਈ ਤਕਰਾਰ ਹੋਇਆ, ਉਹਨੇ ਦਸ ਪੰਦਰਾਂ ਬੰਦਿਆਂ ਤੋਂ ਮੇਰੇ ਪਿੰਡ ਦਿਆਂ ਕੋਲ ਕਿਹਾ ਕਿ ਤੁਸੀਂ ਉਹਨੂੰ ਭੂਏ ਚਾੜਿਆ, ਤੁਸੀਂ ਉਹਨੂੰ ਅੱਗੇ ਕੀਤਾ, ਜ਼ਮੀਨ ਤੇ ਕਹਿੰਦੇ ਉਹਦੇ ਕੋਲ ਦੋ ਕੁ ਕਿੱਲੇ ਆ। ਮਤਲਬ ਇਦਾਂ ਦੀਆਂ ਗੱਲਾਂ ਜਿਹੜੀਆਂ ਬਣਾ ਬਣਾ ਕੇ ਤੁਹਾਡੇ ਜਿਹੜੇ ਆਗੂ ਆ ਉਹਨਾਂ ਨੂੰ ਜਿਹੜਾ ਤਾਕਤ ਤੋਂ ਰਹਿਤ ਕੀਤਾ ਜਾ ਰਿਹਾ। ਤੇ ਇਸ ਕਰਕੇ ਅਸੀਂ ਜੇ ਤਾਕਤ ਬਣਾਵਾਂਗੇ, ਸਾਡੇ ਵਿੱਚ ਕੁਝ ਹੋਊਗਾ, ਅਸੀਂ ਸਿਸਟਮ ਨਾਲ ਲੜਨ ਦੀ ਤਾਕਤ ਬਣਾਵਾਂਗੇ। ਅਸੀਂ ਇਹਨਾਂ ਦੇ ਨਾਲ ਨਹੀਂ ਉਲਝਾਂਗੇ ਜਿਹੜੇ ਅੱਜ ਸਾਡੇ ਖਿਲਾਫ ਖੜੇ ਆ, ਇਹਨਾਂ ਦੇ ਖਿਲਾਫ ਲੜਾਂਗੇ, ਸਾਡੀ ਤਾਕਤ ਜਿਹੜੀ ਹੈ ਘਟਦੀ ਹੈ। ਜੇ ਉਹ ਇਸ ਤਰ੍ਹਾਂ ਦਾ ਨੈਰੇਟਿਵ ਸਰਕਾਰ ਦੇ ਅਨੁਸਾਰ ਚੱਲ ਕੇ ਸਿਰਜਦੇ ਆ, ਉਹ ਸਰਕਾਰ ਦਾ ਹਿੱਸਾ ਆ, ਅਸੀਂ ਉਹਨਾਂ ਨੂੰ ਸਮਝ ਲਿਆ, ਪਰ ਸਾਡਾ ਸਿੱਧੀ ਲੜਾਈ ਉਹਨਾਂ ਦੇ ਨਾਲ ਲੜਨੀ ਸਾਡੀ ਬੇਵਕੂਫੀ ਆ, ਸਾਡੀ ਤਾਕਤ ਘਟਾਉਣੀ ਆ। ਸੋ ਮੈਂ ਬਹੁਤੀਆਂ ਗੱਲਾਂ ਨਹੀਂ ਕਰਦਾ, ਮੇਰੇ ਤੋਂ ਪਹਿਲਾਂ ਬਹੁਤ ਸਾਰੇ ਆਗੂ ਬੋਲ ਕੇ ਗਏ ਆ। ਆਪਾਂ ਨੂੰ ਇੱਕ ਠੋਸ ਫੈਸਲਾ ਹੁਣ ਕਰਨਾ ਬਣਦਾ। ਉਸ ਠੋਸ ਫੈਸਲੇ ਵਿੱਚ ਸਾਰਿਆਂ ਦੀ ਜਿਹੜੀ ਆ ਅਗਵਾਈ ਬਣਦੀ ਆ, ਉਹ ਸਾਰੇ ਹੱਥ ਖੜਾ ਕਰਕੇ ਜਾਂ ਵਿੱਚ ਬੈਠ ਕੇ ਫੈਸਲਾ ਕਰਨਗੇ, ਕਿਉਂਕਿ ਕੱਲ ਨੂੰ ਆਪਾਂ ਕੋਈ ਵੱਡਾ ਪ੍ਰੋਗਰਾਮ ਦੇ ਦਿੰਨੇ ਆ ਤਾਂ ਕਿਸੇ ਨਾ ਕਿਸੇ ਬੰਦੇ ਨੂੰ ਐਸੇ ਤਰ੍ਹਾਂ ਦੇ ਕੰਮ ਮਿਲ ਜਾਂਦੇ ਆ। ਕਈ ਏਦਾਂ ਵੀ ਆਖ ਦਿੰਦੇ, ਯਾਰ ਮੇਰਾ ਤਾਂ ਆਹ ਕੰਮ ਸੀ, ਮੈਂ ਝਾੜੂ ਵਾਲਿਆਂ ਦੀ ਸਿਫਾਰਸ਼ ਪਾਈ ਸੀ। ਮਤਲਬ ਬਹੁਤ ਸਾਰੀਆਂ ਗੱਲਾਂ ਉਦਾਹਰਨਾਂ ਦਿੱਤੀਆਂ ਜਾ ਸਕਦੀਆਂ, ਇਹਦੇ ਨਾਲ ਨੈਗੇਟਿਵ ਪੁਆਇੰਟ ਜਿਹੜੇ ਆ ਬਾਹਰ ਆਉਂਦੇ ਆ, ਉਹ ਮੈਂ ਕਰਨਾ ਨਹੀਂ ਚਾਹੁੰਦਾ। ਸੋ ਸਾਡੀ ਜਿਹੜੀ ਤਾਕਤ ਇਹੀ ਆ ਕਿ ਅਸੀਂ ਸਰਕਾਰ ਨਾਲੋਂ ਸਿੱਧਾ ਕਾਰਪੋਰੇਟਾਂ ਦੀ ਸਾਡੀ ਲੜਾਈ ਆ, ਔਰ ਕਾਰਪੋਰੇਟਾਂ ਦਾ ਰਾਹ ਪੱਧਰਾ ਕਰਨ ਲਈ ਸਰਕਾਰ ਸਾਡੇ ਵਿੱਚ ਰੋੜਾ ਬਣੀ ਹੋਈ ਆ। ਉਹ ਸਾਡੇ ਧਰਨੇ ਪ੍ਰਦਰਸ਼ਨ ਚੱਕ ਰਹੀ ਆ, ਸਾਨੂੰ ਫਾਈਨੈਂਸ਼ੀਅਲੀ ਤੌਰ ਤੇ ਕਮਜ਼ੋਰ ਕਰ ਰਹੀ ਆ, ਸਾਨੂੰ ਉਹ ਬੀਆਂ ਤੋਂ ਹੋਵੇ, ਸਾਨੂੰ ਲਾਈਟ ਤੋਂ ਹੋਵੇ, ਕਿਸੇ ਵੀ ਤਰੀਕੇ ਦੇ ਨਾਲ ਉਹ ਸਾਨੂੰ ਇਸ ਤਰ੍ਹਾਂ ਕਮਜ਼ੋਰ ਕਰ ਰਹੀ ਆ, ਕਿਉਂਕਿ ਇੱਕ ਸੰਯੁਕਤ ਮੋਰਚਾ ਇੱਕ ਬਹੁਤ ਵੱਡੇ ਪੱਧਰ ਤੇ ਟੱਕਰ ਦੇ ਰਿਹਾ ਕਾਰਪੋਰੇਟਾਂ ਨੂੰ। ਬੇਸ਼ੱਕ ਉਹ ਅਮਰੀਕਾ ਦੀ ਪਾਲਿਸੀ ਆਉਂਦੀ ਹੈ ਤੇ ਸੰਯੁਕਤ ਮੋਰਚਾ ਉਹਦੇ ਵੀ ਪੁਤਲੇ ਸਾੜਦਾ ਕਿ ਅਮਰੀਕਾ ਨੇ ਜਿਹੜਾ ਇੱਥੇ ਵਪਾਰ ਲੈ ਕੇ ਆਂਦਾ, ਇਹਦੇ ਨਾਲ ਸਾਡਾ ਵਪਾਰ ਜਿਹੜਾ ਉਹ ਸਾਰਾ ਖਤਮ ਹੋ ਜਾਣਾ। ਕਿਉਂਕਿ ਕਿੰਨੀ ਸਮਝ ਰੱਖਦੇ ਨੇ ਆਗੂ। ਅਸੀਂ ਛੋਟੀਆਂ-ਛੋਟੀਆਂ ਗੱਲਾਂ ਤੋਂ ਇੱਕ ਦੂਸਰੇ ਨਾਲ ਮਤਭੇਦ ਜ਼ਰੂਰ ਬਣਾ ਲੈਂਦੇ ਆ, ਪਰ ਮੈਂ ਕਹਿੰਦਾ ਵੀ ਸਮਝ ਬਣਾ ਕੇ ਕਿਸੇ ਵੀ ਜਥੇਬੰਦੀ ਵਿੱਚ ਚੱਲੇ ਜਾਓ, ਇਹ ਨਹੀਂ ਕਿ ਇੱਕ, ਕਿਉਂਕਿ ਸੰਯੁਕਤ ਮੋਰਚਾ ਇੱਕੋ ਹੀ ਸੋਚ ਨਾਲ ਇੱਕ ਹੀ ਪਲੇਟਫਾਰਮ ਦੀ ਲੜਾਈ ਲੜਦਾ। ਬੇਸ਼ੱਕ ਤੁਸੀਂ ਕਾਦੀਆਂ 'ਚ ਬਹਿ ਜਾਓ, ਡਕੌਂਦਾ 'ਚ ਬਹਿ ਜਾਓ, ਕਿਸੇ ਕਿਰਤੀ 'ਚ ਬਹਿ ਜਾਓ, ਪਰ ਸਮਝ ਜ਼ਰੂਰ ਬਣਾਓ, ਲੜਨ ਦੀ ਸਮਰੱਥਾ ਰੱਖੋ। ਸੋ ਬਹੁਤੀਆਂ ਗੱਲਾਂ ਨਹੀਂ, ਹੁਣ ਆਪਾਂ ਬੈਠ ਕੇ ਇੱਕ ਨਤੀਜਾ ਕੱਢ ਲੈਂਦੇ ਆ, ਕਿਉਂਕਿ।